ਝੂਠਾ ਪਾਣੀ ਪੀ ਕੇ ਤੇ ਦਸਤਾਰ ਦੀ ਬਦਬੀ ਕਰਨੀ ਕਿਸਾਂ ਦੀ ਝੂਠਾ ਪਾਣੀ ਪੀ ਕੇ ਤੇ ਦਸਤਾਰ ਦੀ ਬਦਬੀ ਕਰਨੀ ਕਿਸਾਂ ਦੀ ਸਤਾਰ ਆ ਉਹਦੇ ਉੱਤੇ ਝੂਠਾ ਪਾਣੀ ਪਾਉਣਾ ਜਿਹਨੂੰ ਪਤਾ ਹੀ ਨਹੀਂ ਕਿ ਮੈਂ ਕਿਸ ਟਾਈਮ ਕੀ ਕੰਮ ਕਰਨਾ ਤੂੰ ਤੀ ਦੁਬਾਰਾ ਦੁਬਾਰਾ ਕਿਉਂ ਸਾਡੇ ਮੁੱਖ ਮੰਤਰੀ ਦੀ ਬੇਇੱਜ਼ਤੀ ਕਰਦੀ ਉਹ ਜੇ ਆਪ ਹੀ ਕਰੀ ਜਾਂਦੇ ਤੂੰ ਤੂੰ ਹੀ ਤੇ ਬੰਦ ਕਰ ਦੋ ਜਿਹੜੇ ਇਹਦੇ ਚ ਇੱਕ ਚੀਜ਼ ਹੈ ਝੂਠਾ ਪਾਣੀ ਪੀ ਕੇ ਤੇ ਦਸਤਾਰ ਦੀ ਬਦਬੀ ਕਰਨੀ ਕਿਸਾਂ ਦੀ ਕਰਨੀ ਚਲੋ ਕੇਸ ਉਹਨੇ ਨਹੀਂ ਰੱਖੇ ਪਰ ਜਿਹੜੀ ਦਸਤਾਰ ਆ ਉਹਦੇ ਉੱਤੇ ਝੂਠਾ ਪਾਣੀ ਪਾਉਣਾ ਜਿਨੂੰ ਪਤਾ ਹੀ ਨਹੀਂ ਕਿ ਮੈਂ ਕਿਸ ਟਾਈਮ ਕੀ ਕੰਮ ਕਰਨਾ ਤੇ ਸਾਨੂੰ ਸੰਕੋਚ ਕਰ ਲੈਣਾ ਚਾਹੀਦਾ ਕਿ ਜੇ ਉਹ ਗਲਤ ਕਰਦਾ ਤੇ ਅਸੀਂ ਚੁੱਪ ਕਰ ਜਾਈਏ ਕਿਉਂ ਆਪਣੀ ਸਿੱਖੀ ਦਾ ਲੋਕਾਂ ਚ ਇਹੋ ਜੀ ਗੱਲ ਕਰਦੇ ਕਿ ਉਹ ਪੰਜਾਬੀਅਤ ਦੀ ਪੰਜਾਬ ਦੇ ਲੋਕ ਅਣਖੀ ਲੋਕ ਨੇ ਉਹਨਾਂ ਦੇ ਜਿਹੜੀ ਮੇਰੇ ਖਿਆਲ ਕੇ ਆਪਾਂ ਘਾਟੀ ਘਰੇ ਕਰੀ ਕਿਉਂਕਿ ਮੁੱਖ ਮੰਤਰੀ ਸਾਹਿਬ ਕਿਸੇ ਵੇਲੇ ਵੀ ਕੋਈ ਗੱਲ ਕਰ ਸਕਦੇ ਨੇ ਇੱਥੇ ਗਾਲਤਖ ਸਾਬ ਨੂੰ ਨੋਟਿਸ ਲੈਣਾ ਚਾਹੀਦਾ ਪਰ ਉਹ ਮੇਰੀ ਗੱਲ ਸੁਣੋ ਨੇ ਕਹਿਣਾ ਮੈਂ ਸਿੱਖ ਹੀ ਨਹੀਂ ਜਿਹੜਾ ਬੰਦਾ ਆਪਣੇ ਨਾਲ ਸਿੰਘ ਨਹੀਂ ਲਾਉਂਦਾ ਭਗਵੰਤ ਮਾਨ ਲਿਖਦਾ ਭਗਵੰਤ ਸਿੰਘ ਮਾਨ ਨਹੀਂ ਕਹਿੰਦਾ ਤੇ ਉਹ ਬੰਦੇ ਨੂੰ ਕੀ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਕੀ ਕਰ ਲੋਗੇ ਇਥੇ ਪੰਜਾਬੀ ਬੁਲਾਉਣ ਕਿ ਉਹਨੂੰ ਕਹਿਣਾ ਆ ਤੈਨੂੰ ਹੀ ਵਾਪਸ ਬੁਲਾ ਲਿਆ ਤੇ ਤੂੰ ਪੰਜਾਬ ਤੇ ਰਹਿਮ ਕਰ